ਆ ਜਾਓ, ਆ ਜਾਓ, ਆ ਜਾਓ। ਖਾਨਪੁਰ ਵਿੱਚ ਵਿੱਚ ਬੜਾ ਰੌਲਾ ਜੀ ਸੁਣਨੇ, ਕੋਈ ਕਹਿੰਦਾ ਸਵਾ ਸੌ ਦਾ ਸੂਟ, ਕੋਈ ਕਹਿੰਦਾ ਦੋ ਸੌ ਦਾ ਸੂਟ। ਆਓ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਆ ਪਤਾ ਲੋਕਾਂ ਨਾਲ ਕੀ ਕਰਦੇ ਕੀ ਨੇ। ਆ ਜਾਓ, ਆ ਜਾਓ, ਚਲੋ ਦੇਖੀ। ਭਾਈ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਅਸੀਂ ਸੁਣਿਆ ਹੈ ਕਿ ਤੁਸੀਂ ਸਵਾ ਸੌ ਦਾ ਸੂਟ ਦਿੰਦੇ ਆ।
ਦਿੰਦੇ ਆ ਜੀ।
ਦੇਖ ਲਓ।
ਸੱਚ ਵਾ ਜੀ।
ਸੱਚ ਵਾ?
ਕੱਪੜਾ ਚੈੱਕ ਕਰੋ ਪਹਿਲਾਂ। ਲਓ ਜੀ, ਕੱਪੜਾ ਚੱਕਣਾ ਕਿ ਇਹਨੂੰ ਖਿੱਚੋ ਜੀ। ਆਹ ਲਓ ਫੜੋ, ਆਹ ਫੜੋ ਜੀ, ਖਿੱਚੋ ਇਹਨੂੰ। ਆ ਲਓ, ਖਿੱਚੋ। ਲਓ ਜੀ, ਲਓ, ਲਓ। ਇਹ ਸਵਾ ਸੌ ਰੁਪਏ ਦਾ ਚਾਰ ਸੂਟ ਦੇਈਦੇ ਪੰਜ ਸੌ ਰੁਪਏ ਦੇ।
ਇਹ ਸਵਾ ਸੌ ਦੇ। ਬਾਕੀ ਸੱਚੀ ਗੱਲ ਵਾ?
ਲਓ ਜੀ। ਫੁੱਲ ਗਾਰੰਟੀ ਦੇ ਨਾਲ, ਰੰਗ ਉਤਰ ਜਾਏ, ਬੋਰ ਆ ਜਾਏ।
ਮੁੱਕਰੂਗੇ ਨਾ?
ਨਹੀਂ ਮੁੱਕਰਦੇ ਜੀ, ਪਹਿਲਾਂ ਵੀ ਦਿੱਤੇ ਆ ਤੇ ਅੱਗੇ ਵੀ ਦੇਵਾਂਗੇ ਜੀ। ਲਓ ਜੀ ਰੰਗ।
ਜਨਤਾ ਦਾ ਰੱਛ ਪੈ ਜਾਣਾ ਫਿਰ।
ਬਾਬਾ ਜੀ, ਟੈਨਸ਼ਨ ਨਾ ਲਓ ਤੁਸੀਂ, ਤੁਸੀਂ ਖੁੱਲ ਕੇ ਕਹੋ ਜਿਹੜੇ ਤੁਹਾਡੇ ਵੀਵਰ ਵੈਸੇ।
ਮੈਂ ਕਹਿੰਦਾ ਤੁਸੀਂ ਮੁੱਕਰ ਜਾਣਾ।
ਮੈਂ ਕਿਹਾ ਜੀ ਨਹੀਂ ਮੁੱਕਰਦੇ, ਤੇ ਚੱਕੋ ਜਿੰਨੇ ਸੂਟ ਚੱਕਣੇ ਆ।
ਇਹਦਾ ਸੂਟ ਪੂਰਾ ਬਣ ਜਾਊ?
ਪੂਰਾ ਸੂਟ ਬਣੂਗਾ, ਨਹੀਂ ਸੂਟ ਬਣਦਾ ਗਾਹਕ ਸਾਡਾ ਕਸਟਮਰ ਸਾਡੇ ਕੋਲ ਚੱਕ ਲਿਆਵੇ।
ਜਨਾਨੀਆਂ ਤਾਂ ਚੱਕ ਚੱਕ ਮਾਰਦੀਆਂ ਮੇਰਾ।
ਬੇਫਿਕਰ ਹੋ ਜਾਓ, ਅਸੀਂ ਚੱਕ ਚੱਕ ਕੇ ਪਹਿਲਾਂ ਦਿਖਾ ਦੇ ਰੰਗ ਆ। ਲਓ ਜੀ, ਲਓ ਚੱਕੋ, ਆ ਲਓ ਫੜੋ, ਲਓ ਤਾਂ ਲਓ ਜੀ, ਲਓ ਚੱਕੋ ਜਿਹੜੇ ਚੱਕਣੇ ਆ, ਲਓ ਫੜੋ, ਲਓ ਫੜੋ। ਗਾਹਕ ਨੇ ਬਾਅਦ ਸਿੱਟਣੇ ਆ, ਪਹਿਲਾਂ ਸਿੱਟਦੇ ਅਸੀਂ। ਰੰਗ ਚੈੱਕ ਕਰੋ ਜੀ।
ਠੀਕ ਹੈ, ਰੰਗ ਤਾਂ ਸਹੀ ਆ।
ਕੱਪੜਾ ਚੈੱਕ ਕਰੋ ਜੀ, ਫੁੱਲ ਗਾਰੰਟੀ ਦੇ ਨਾਲ, ਰੰਗ ਉਤਰ ਜਾਏ, ਬੋਰਾ ਗਿਆ ਸੂਟ ਸਾਡਾ ਜੀ।
ਠੀਕ ਹੈ ਜੀ, ਇਹ ਕਹਿੰਦੇ ਆ ਸਵਾ ਸਵਾ ਸੌ ਦਾ।
ਠੀਕ ਆ ਜੀ।
ਜਿੰਨੇ ਮੇਰੇ ਵੀਡੀਓ, ਜਿੰਨੇ ਮੇਰੇ ਫਾਲੋਅਰ ਦੇਖਦੇ ਆ, ਇਹ ਲਵਲੀ ਹੱਟੀ ਖਾਨਪੁਰ ਨੇੜੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ, ਕਿ ਜਿੰਨੇ ਵੀ ਨੇ ਲੈਣਾ ਸਵਾ ਸਵਾ ਸੌ ਰੁਪਏ ਦਾ ਸੂਟ ਆ ਜਾਓ। ਮੈਂ ਤਾਂ ਸਮਝਦਾ ਸੀ ਨਹੀਂ ਲੁੱਟੇ ਪਈਓ ਆ ਜਾਂ ਗਗਨ ਭਰਮਾਉਂਦੇ ਹੀ ਆ। ਨਹੀਂ ਬਈ, ਸੱਚ ਆ, ਸਵਾ ਸੌ ਦਾ ਸੂਟ ਸਵਾ ਸੌ ਦਾ। ਹਾਂਜੀ, ਇਹ
ਉਹ ਕੁਝ ਵੀ ਨਹੀਂ ਇਹ ਤਾਂ ਸਰ ਜੀ, ਸਰਦਾਰ ਜੀ, ਕੁਝ ਵੀ ਨਹੀਂ ਹੈਗਾ ਇਹ। ਆਹ ਕਰੋ ਕੱਪੜਾ ਚੈੱਕ।
ਅੱਛਾ, ਇਹ ਕਿੰਨੇ ਦਾ? ਇਹ ਕਿੰਨੇ ਦਾ ਜੀ?
ਕਿਸੇ ਦੀ ਹਿੰਮਤ ਨਹੀਂ ਜਿਹੜੇ ਸੂਟ ਆਪਾਂ ਦੇ ਦੇਣੇ ਆ।
ਆਹ ਦੇਖੋ ਜੀ।
ਕਰੋ ਜੀ ਚੈੱਕ।
ਇਹ ਕਿੰਨੇ ਵਾਲਾ ਹੋ ਗਿਆ?
ਹਜ਼ਾਰ ਦੇ ਪੰਜ, ਦੋ ਸੌ ਰੁਪਏ ਦਾ ਸੂਟ ਪੈ ਜਾਣਾ ਜੀ।
ਹਜ਼ਾਰ ਮੈਂ ਕਹਿੰਦਾ ਭੁਲੇਖਾ ਲੱਗਦਾ ਤੁਹਾਨੂੰ।
ਮੈਂ ਕਿਹਾ ਜੀ ਟੈਨਸ਼ਨ ਨਹੀਂ ਲੈਣੀ, ਜੋ ਕਹਿਤਾ ਉਹ ਕਹਿਤਾ।
ਉਹ ਕਿਤੇ ਲੋਨ ਤੇ ਨਹੀਂ ਚੱਕੇ ਕਿ ਨਾ ਦੇਵੇਂ।
ਮੈਂ ਕਿਹਾ ਜੀ ਲੋਨ ਚੱਲਦੇ ਰਹਿੰਦੇ ਆ, ਲੋਨ ਬੈਂਕ ਜਾਣੇ, ਅਸੀਂ ਜਾਣੀਏ, ਉਹਦੀ ਕਸਟਮਰ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਜੀ।
ਲੈਂਦਾ ਫਿਰ ਦੌੜ ਜਾਵਾਂਗੇ। ਹਾਂ। ਨਹੀਂ, ਮੈਨੂੰ ਲੱਗਦਾ ਤੂੰ ਦੌੜ ਜਾਣਾ ਇਸ ਹਿਸਾਬ ਨਾਲ।
ਠੀਕ ਹੈ ਜੀ? ਬੇਫਿਕਰ ਹੋ ਜਾਓ ਜੀ।
ਹਾਂਜੀ।
ਠੀਕ ਆ, ਕੱਪੜੇ ਦੀ ਫੁੱਲ ਗਾਰੰਟੀ ਆ, ਰੰਗ ਜਿੰਨੇ ਚਾਹੀਦੇ ਆ। ਲਓ ਜੀ।
ਅੱਛਾ, ਠੀਕ ਹੈ ਜੀ।
ਲਓ ਜੀ, ਚੱਕੋ ਰੰਗ, ਲਓ ਫੜੋ।
ਇਹ ਹਜ਼ਾਰ ਦੇ ਕਿੰਨੇ ਦੇਣੇ ਆ?
ਹਜ਼ਾਰ ਦੇ ਪੰਜ ਦੇਣੇ ਆ।
ਇਹ ਸੀਜ਼ਨ ਮੋਰੇ ਆ।
ਮੈਂ ਕਿਹਾ ਜੀ ਟੈਨਸ਼ਨ ਨਹੀਂ ਲੈਣੀ। ਇਹ ਨਹੀਂ ਬਾਬਾ ਜੀ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਕਿਸੇ ਨੂੰ ਸੌ ਚਾਹੀਦਾ ਸੂਟ ਲੈ ਲਓ।
ਇਹ ਲੋਕਾਂ ਦਾ ਹਵਾ ਹੁਣ ਲੱਕ ਹੋ ਗਿਆ, ਮੇਰਾ ਫਾਲੋਅਰ ਬਹੁਤ ਆ।
ਲਓ ਜੀ, ਆ ਰਿਓਨ ਕਿੰਨੇ ਦਾ ਹੋਊਗਾ ਸੂਟ?
ਮੇਰੇ ਮੇਰੇ ਫਾਲੋਅਰ ਸਾਰੇ ਆ ਜਾਣੇ ਇੱਥੇ।
ਮੈਂ ਕਿਹਾ ਜੀ ਗੱਡੀਆਂ ਭਰ ਭਰ ਆ ਜਾਣਗੇ।
ਮੇਰੇ ਪੱਚੀ ਪੱਚੀ ਤੋਂ ਤੀਹ ਹਜ਼ਾਰ ਫਾਲੋਅਰ ਆ।
ਅਸੀਂ ਟਰੱਕ ਭਰ ਭਰ ਰੱਖੇ ਹੋ ਆ ਸਮਾਨ ਤੇ, ਟੈਨਸ਼ਨ ਨਹੀਂ ਲੈਣੀ।
ਆਹ ਦੇਖੋ ਜੀ, ਹਜ਼ਾਰ ਦੇ ਕਿੰਨੇ ਆ? ਪੰਜ।
ਹਜ਼ਾਰ ਦੇ ਪੰਜ ਦੇ ਦੇਣੇ ਵੀ ਜੀ।
ਆਹ ਪੰਜ ਸੂਟ ਆ ਹਜ਼ਾਰ ਦੇ।
ਰਿਓਨ ਕਾਟਨ ਦਾ ਵੀਡੀਓ ਧਿਆਨ ਨਾਲ ਦੇਖਿਓ।
ਆਹ ਜਿੰਨੇ ਵੀ ਵੀਡੀਓ ਕਰਦੇ ਆ, ਜਿੰਨੇ ਵੀਡੀਓ ਨੂੰ ਇਹ ਦੇਖਦੇ ਆ, ਮੈਂ ਕਹਿੰਦਾ ਸ਼ੇਅਰ ਕਰ ਦਿਓ, ਐਵੇਂ ਨਾ ਲੁੱਟ ਹੋ। ਲਵਲੀ ਕਲਾਥ ਹਾਊਸ
ਖਾਨਪੁਰ, ਜੇਜੋਂ ਰੋਡ, ਨਜ਼ਦੀਕ ਮਾਹਿਲਪੁਰ ਜੀ। ਤੇ ਮੋਬਾਈਲ ਨੰਬਰ ਆਪਾਂ ਤੁਹਾਨੂੰ ਲਿਖਾ ਦੇਵਾਂਗੇ ਤੇ ਇਹ ਬਾਬਾ ਚੁਰਾਨਵੇਂ ਛੇ ਸੌ ਤਰਵੰਜਾ ਇਕਹੱਤਰ ਜ਼ੀਰੋ ਬਹੱਤਰ, ਦੂਸਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਚਾਲੀ ਪੈਂਤੀ ਪੰਜ ਇੱਕੀ ਜੀ।
ਦੱਸ ਦਿਓ, ਹੁਣੇ ਦੱਸ ਦਿਓ।
ਇਹ ਰਿਓਨ ਕਾਟਨ ਆ ਜੀ, ਟਰਾਈ ਮਾਰ ਕੇ ਆਓ, ਮੈਂ ਨਹੀਂ ਕਹਿੰਦਾ ਸਿੱਧੇ ਆਓ, ਤਾਂ ਹੀ ਤੁਹਾਨੂੰ ਪਤਾ ਲੱਗਣਾ।
ਹੋਰ ਕਿਹੜੀ ਆ? ਹੋਰ
ਲਓ ਜੀ ਰੰਗ ਇਹਦੇ ਵਿੱਚ।
ਹੋਰ ਕਿਹੜੀ?
ਆ ਲਓ ਜੀ, ਮਾਰੋ ਨਿਗਾਹ ਤੇ, ਆ ਲਓ।
ਇਹ ਕਿੰਨੇ ਕਿੰਨੇ ਵਾਲਾ?
ਸੱਤ ਸੌ ਰੁਪਏ ਦਾ ਸੂਟ ਇੱਕ ਵਿਕਦਾ ਜੀ ਬਾਜ਼ਾਰ 'ਚ।
ਅੱਛਾ ਜੀ।
ਸੱਤ ਸੌ ਦਾ ਇੱਕ ਸੂਟ, ਸਾਢੇ ਤਿੰਨ ਮੀਟਰ ਦਾ ਸੂਟ ਬਣਨਾ, ਆਰਜੇ ਦਾ ਹੈਗਾ ਜੀ ਵੱਡਾ।
ਹਾਂਜੀ।
ਫਲਾਵਰ ਛੋਟੇ ਵੱਡੇ, ਛੋਟੀ ਬੂਟੀ, ਵੱਡੀ ਬੂਟੀ, ਹਰ ਇੱਕ ਤਰ੍ਹਾਂ ਦਾ ਕੱਪੜਾ ਮਿਲ ਜਾਣਾ ਇਹ ਚ। ਇਹ ਵੀ ਗਾਰੰਟੀ ਦੇ ਨਾਲ, ਕੱਪੜਾ ਵਧੀਆ ਜੀ।
ਆ ਵੱਖਰਾ ਵੱਖਰਾ ਸੂਟ ਆ।
ਠੀਕ ਆ ਜੀ, ਅਲੱਗ-ਅਲੱਗ ਸੂਟ ਵਾ, ਸਾਢੇ ਤਿੰਨ ਮੀਟਰ ਦਾ ਸੂਟ ਬਣਨਾ ਜੀ ਉਹ, ਠੀਕ ਆ ਜੀ। ਤੇ ਇਹ ਦੇਣੇ ਆਪਾਂ ਸੱਤ ਸੌ ਰੁਪਏ ਦੇ ਦੋ।
ਦੋ।
ਬਾਜ਼ਾਰ 'ਚ ਇੱਕ ਵਿਕਦਾ, ਅਸੀਂ ਦੋ ਦੇਣੇ ਆ।
ਯਾਰ, ਫੇਰ ਮੈਨੂੰ ਸ਼ੱਕ ਜਿਹੀ ਪਈ ਜਾਂਦੀ ਆ ਕਿ ਕਿਸੇ ਪਾਸੋਂ ਪੈਸਾ ਕਿੱਦਾਂ ਦਾ ਆ ਗਿਆ ਤੁਹਾਡੇ ਕੋਲ ਜਿਹੜਾ ਇੰਨਾ ਘੱਟ ਲਾਤਾ।
ਠੀਕ ਹੈ ਜੀ। ਸੱਚ ਤੁਹਾਡੀ ਜਿਹੜੀ ਸ਼ੱਕ ਵਾ ਉਹ ਸਹੀ ਆ।
ਹਾਂ।
ਜਿਹੜੇ ਪੰਜਾਹ ਪੰਜਾਹ ਸਾਲ ਦੇ ਬੈਠੇ ਆ, ਜੇ ਉਹਨਾਂ ਦੇ ਕੋਲੋਂ ਗਾਹਕ ਖਿੱਚਣਾ ਤਾਂ ਸਾਨੂੰ ਕੁਛ ਨਾ ਕੁਛ ਅਲੱਗ ਦੇਣਾ ਪਊਗਾ।
ਹਾਂਜੀ। ਹਾਂਜੀ। ਯਾਰ, ਮਾਹਿਲਪੁਰ ਚ ਦੁਹਾਈ ਪੈ ਗਈ ਆ ਕਿ ਖਾਨਪੁਰ ਜਾਣਾ, ਖਾਨਪੁਰ ਜਾਣਾ।
ਸੱਚ ਵਾ ਜੀ, ਇੱਥੇ ਕੁਛ ਅਲੱਗ ਵਾ, ਕੁਛ ਖਾਸ ਵਾ, ਕੁਛ ਨਵਾਂ ਆ।
ਹਾਂਜੀ।
ਪਾਰਕਿੰਗ ਦੀ ਸੁਵਿਧਾ, ਗੱਡੀ ਜਿੱਥੇ ਮਰਜ਼ੀ ਅਗਲਾ ਖੜੀ ਕਰੇ, ਬੈਠਣ ਉੱਠਣ ਦੀ ਸੁਵਿਧਾ, ਬੱਚਿਆਂ ਦੇ ਖੇਡਣ ਵਾਸਤੇ ਐਨ ਪੂਰਾ ਖੁੱਲਾ ਡੁੱਲਾ ਬਣਾਇਆ, ਇਸੇ ਕਰਕੇ ਬਣਾਇਆ ਜੀ।
ਠੀਕ ਹੈ। ਇਹ ਤੁਸੀਂ ਇਹ ਵਾਕਿਆ ਕਿਸੇ ਨੂੰ ਮੋੜੂਗੇ ਨਾ ਫਿਰ, ਹੈਂ?
ਮੈਂ ਕਿਹਾ ਜੀ ਟਰੱਕ ਭਰ ਭਰ ਲੈ ਜਾਣ। ਲਓ ਜੀ, ਆ ਲਓ ਜੀ, ਚੱਕੋ ਜੀ, ਲਓ ਜੀ, ਰੰਗ ਚੈੱਕ ਕਰੋ ਜੀ।
ਠੀਕ ਹੈ।
ਮੈਂ ਕਿਹਾ ਜੀ ਟੈਨਸ਼ਨ ਨਹੀਂ ਲੈਣੀ।
ਆ ਆ ਬਹੁਤ ਵਧੀਆ ਰੰਗ ਆ। ਇਹ ਅੱਜ ਕੱਲ ਬੀਬੀਆਂ ਇਹ ਬਹੁਤ ਪਾਉਂਦੇ, ਮੈਂ ਦੇਖਦਾ ਬਾਜ਼ਾਰ ਵਿੱਚ ਘੁੰਮਦੀਆਂ ਨੂੰ। ਆਹ ਰੰਗ ਬਹੁਤ ਵਧੀਆ ਆ ਰਿਹਾ, ਰੰਗ ਵੈਰਾਈਟੀ ਬਹੁਤ ਹੈ ਨਾ।
ਲਓ ਜੀ। ਹਰ ਇੱਕ ਤਰ੍ਹਾਂ ਦਾ ਰੰਗ, ਹਰ ਇੱਕ ਤਰ੍ਹਾਂ ਦਾ ਕੱਪੜਾ।
ਆਹ ਜਿਹੜੇ ਇੱਧਰ ਪਏ ਨਾ,
ਮੈਂ ਕਿਹਾ ਜੀ ਸਭ ਹੈਗੇ ਆ, ਟੈਨਸ਼ਨ ਨਹੀਂ ਲੈਣੀ।
ਦੁਪੱਟਾ ਸੂਟ ਕਿਹੜੇ?
ਸਾਢੇ ਤਿੰਨ ਸੌ। ਲਓ ਜੀ, ਆ ਗਿਆ ਜੀ।
ਆਹ ਦੁਪੱਟਾ ਸੂਟ।
ਲਓ ਜੀ, ਲਓ ਜੀ, ਚੱਕੋ ਜੀ, ਲਓ ਜੀ, ਚੱਕੋ ਜੀ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ ਨਹੀਂ, ਲਓ ਜੀ, ਚੱਕੋ ਜਿੰਨੇ ਚਾਹੀਦੇ ਆ।
ਆਹ ਦੁਪੱਟਾ ਸੂਟ ਆ ਦੇਖੋ ਜੀ। ਉਹ ਭਾਈ ਦੱਸ ਤਾਂ ਦੇ, ਦੱਸ ਤਾਂ ਦੇ ਕਿੰਨੇ ਦਾ?
ਮੈਂ ਕਿਹਾ ਜੀ ਇਹ ਵੀ ਸਸਤੇ ਲਾਤੇ ਆਪਾਂ।
ਕਿੰਨੇ ਕਰਾ?
ਗਾਹਕ ਦਾ ਕਰਨਾ ਫਾਇਦਾ।
ਅੱਛਾ ਜੀ।
ਗਾਹਕ ਹੁੰਦਾ ਰੱਬ ਦਾ ਰੂਪ।
ਆਹ ਦੇਖੋ ਕਿੰਨੀ ਕਿੰਨੀ ਵਧੀਆ ਵਧੀਆ ਟੌਪ ਦਾ ਦੁਪੱਟਾ।
ਠੀਕ ਆ ਜੀ। ਕਸਟਮਰ is the king ਜੀ।
ਆਹ ਕਲਰ ਜਿਹੜੇ ਬਹੁਤ ਪਸੰਦ ਆ, ਬੜੇ ਵਧੀਆ ਕਲਰ ਵਾ।
Customer is the king.
ਇੱਕ ਮੈਂ ਕਹਿੰਦਾ ਕੈਮਰਾਮੈਨ ਨੂੰ ਕਹਿੰਦਾ ਆ ਕਸਟਮਰਾਂ ਤੇ ਵੀ ਮਾਰ ਦਿਓ, ਕਿੱਦਾਂ ਨਾ ਕਿ ਕੋਈ ਝੂਠੀ ਵੀਡੀਓ ਆ। ਆ ਬੀਬੀਆਂ ਹੋਰ ਵੀ ਆਉਣ ਲੱਗ ਪਈਆਂ ਵੀਡੀਓ ਦੇਖ ਕੇ।
ਹਾਂਜੀ ਹਾਂਜੀ, ਕਰੋ ਜੀ ਚੈੱਕ। ਰੰਗ ਇੱਕ ਤੋਂ ਇੱਕ ਵਧੀਆ, ਡਿਜ਼ਾਈਨ ਇੱਕ ਤੋਂ ਇੱਕ ਵਧੀਆ ਤੁਹਾਨੂੰ ਦੇ ਦੇਣੇ ਆ।
ਠੀਕ ਹੈ ਜੀ।
ਦੇਖੋ ਜੀ, ਜਿਹੜਾ ਨਵਾਂ ਕੋਈ ਕੰਮ ਕਰਨਾ ਸ਼ੁਰੂ ਕਰਨਾ ਚਾਹੁੰਦਾ ਹੈ, ਬੀਬੀਆਂ ਕਹਿੰਦੀਆਂ ਸਾਡੇ ਕੋਲ ਕੰਮ ਹੈ ਨਹੀਂ ਗੇ।
ਹਾਂਜੀ। ਠੀਕ ਹੈ।
ਮੈਂ ਕਹਿੰਦਾ ਸਾਡੇ ਕੋਲ ਆਓ, ਕੰਮ ਦੇਵਾਂਗੇ ਅਸੀਂ, ਮਾਲ ਵੀ ਅਸੀਂ ਦੇਵਾਂਗੇ, ਵੇਚਣਾ ਵੀ ਅਸੀਂ ਸਿਖਾਵਾਂਗੇ ਜੀ।
ਆਹ ਕਿਹੜਾ, ਆਹ ਕਿੱਦਾਂ ਵਾ?
ਕਿਹੜਾ ਜੀ?
ਰੰਗ ਬਹੁਤ
ਇਹ ਸਰ ਉਹਦੇ ਵਿੱਚ ਰੰਗ ਆ ਗਏ ਆ ਜਿਹੜੇ ਤੁਹਾਨੂੰ ਮੋਹਰੇ ਦਿਖਾਏ ਆ।
ਠੀਕ ਹੈ ਜੀ।
ਹਜ਼ਾਰ ਦੇ ਪੰਜ ਸੂਟ, ਸਟਾਕ ਬਹੁਤ ਆ।
ਰੰਗ ਬਹੁਤ ਵਧੀਆ ਬਾਈ।
ਸਟਾਕ ਦੀ ਕੋਈ ਕਮੀ ਨਹੀਂ ਹੈਗੀ।
ਜਿੰਨੀਆਂ- ਜਿੰਨੇ ਮੇਰੇ ਭੈਣ ਭਰਾਵਾਂ ਨੇ ਆਪਣੇ ਬੱਚਿਆਂ ਦਾ ਵਿਆਹ ਕਰਨਾ, ਉਹ ਛੇਤੀ ਨਾਲ ਨੱਠ ਕੇ ਆ ਜਾਓ, ਆਪਣੀਆਂ ਗੱਡੀ ਦੇ ਗੱਡੀਆਂ ਭਰ ਭਰ ਕੇ ਲੈ ਜਾਓ। ਲਵਲੀ ਕਲਾਥ ਹਾਊਸ ਖਾਨਪੁਰ।
ਲਓ ਜੀ, ਇੱਕ
ਨੇੜੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਖਾਨਪੁਰ।
ਆ ਜਾਓ ਬਾਬਾ ਜੀ, ਹੁਣ ਵੈਰਾਈਟੀ ਨਹੀਂ ਮੁੱਕਣੀ, ਤੁਸੀਂ ਥੱਕ ਜਾਣਾ ਘੁੰਮਦਿਆਂ ਨੇ।
ਆਹ ਲਓ ਜੀ ਵੈਰਾਈਟੀ।
ਜੈਪੁਰੀ ਡਿਜ਼ਾਈਨ ਆ ਗਿਆ ਜੀ, ਜੈਪੁਰੀ ਡਿਜ਼ਾਈਨ ਆ ਗਿਆ।
ਆਹ ਦੇਖੋ।
ਦੁਪੱਟੇ ਦੇ ਨਾਲ। ਲਓ ਜੀ, ਤੁਸੀਂ ਹੈਰਾਨ ਹੋ ਜਾਣਾ ਰੇਟ ਸੁਣ ਕੇ।
ਹਾਂਜੀ ਹਾਂਜੀ।
ਰੇਟ ਸੁਣ ਕੇ ਹੈਰਾਨ ਹੋ ਜਾਣਾ।
ਅੱਛਾ ਜੀ।
ਹਜ਼ਾਰ ਹਜ਼ਾਰ ਦੇ ਸੂਟ ਵਿਕਦੇ ਆ।
ਹਾਂਜੀ, ਆਪਾਂ
ਇਹ ਵੀ ਸੱਤ ਸੌ ਦੇ ਦੋ ਦੇ ਦੇਣੇ ਆ।
ਲਓ ਜੀ, ਬਹੁਤ ਸਸਤਾ ਰੇਟ ਆ।
ਬਸ ਕਰ ਦਿਓ ਮੈਸੇਜ ਵੀ ਜਲਦੀ ਆ ਜਾਓ। ਜੀ, ਰੰਗ।
ਲਵਲੀ ਕਲਾਥ ਹਾਊਸ ਖਾਨਪੁਰ, ਨੇੜੇ ਮਾਹਿਲਪੁਰ। ਨੱਠ ਨੱਠ ਕੇ ਆ ਜਾਓ, ਆਪਣੇ ਗੱਡੀਆਂ ਭਰ ਭਰ ਲੈ ਜਾਓ, ਬੈਗ ਭਰ ਭਰ ਕੇ ਲੈ ਜਾਓ।
ਮਾਲ ਦੀ ਕੋਈ ਕਮੀ ਨਹੀਂ ਸਰ।
ਜਿੰਨੇ ਕਹੋਗੇ ਉਨੇ ਡਿਜ਼ਾਈਨ ਦੇ ਦਿਆਂਗੇ।
ਆਹ ਦੇਖੋ, ਆਹ ਨਵੇਂ ਡਿਜ਼ਾਈਨ ਹੈ।
ਨਵੇਂ ਡਿਜ਼ਾਈਨ, ਜਿੰਨੇ ਕਹੋਗੇ ਉਨਾ ਮਾਲ ਮਿਲ ਜਾਏਗਾ।
ਦੇਖੋਗੇ ਲੇਡੀ ਦੇ ਕਿਸੇ ਨੇ ਪਾਇਆ ਨਹੀਂ ਹੈਗਾ।
ਚਾਰ ਚਾਰ ਦੇ ਸੈੱਟ ਤੁਹਾਨੂੰ ਮਿਲ ਜਾਣੇ ਆ।
ਆਹ ਚਾਰ ਚਾਰ ਰੰਗਾਂ ਦੇ ਸੈੱਟ ਵਾ।
ਠੀਕ ਆ ਜੀ, ਐਵੇਂ ਨਹੀਂ ਰੱਚ ਪੈਂਦੇ ਕਸਟਮਰਾਂ ਦੇ ਵੀ।
ਆਹ ਜਿਹੜਾ ਆਮ ਨਹੀਂ ਬਾਜ਼ਾਰ ਦੇ ਵਿੱਚ ਤੁਹਾਨੂੰ ਕਲਰ ਮਿਲੂਗਾ। ਆਹ ਜਿਹੜੇ ਕਲਰ ਆ, ਨਵੇਂ ਆਏ ਕਲਰ ਆ। ਆਹ ਸਾਰੇ ਨਵੇਂ ਕਲਰ ਆਏ ਆ। ਜਿੱਦਾਂ ਮਰਜ਼ੀ ਆਪਣੇ ਬੈਗ ਭਰ ਭਰ ਕੇ ਲੈ ਜਾਓ ਜੀ।
ਦੇਖੋ, ਕਸਟਮਰ ਨੂੰ ਇੱਕ ਗੱਲ ਕਹਿਣਾ ਆ, ਰੱਖੜੀਆਂ ਨੂੰ ਹਜੇ ਮਹੀਨਾ ਪਿਆ, ਅਸੀਂ ਤਿਆਰੀ ਕਰ ਕੱਸ ਲਈ ਹੋ।
ਹਾਂਜੀ। ਹਾਂਜੀ। ਕੱਸ ਲਈ ਜੀ।
ਮੈਂ ਕਿਹਾ ਦੇਖੋ, ਮਾਲ ਨੂੰ ਮਾਰੋ ਨਿਗਾਹ, ਸਾਰਾ ਮਾਲ ਨਵਾਂ, ਬਿਲਕੁਲ ਨਵਾਂ। ਇਹੋ ਰੱਖੜੀਆਂ ਦੇ ਆਪਾਂ ਜਿਹੜੇ ਤੋਹਫੇ ਲਿਆਂਦੇ ਆ।
ਠੀਕ ਹੈ ਜੀ।
ਬਿਲਕੁਲ ਨਵੀਆਂ ਆਈਟਮਾਂ, ਇਹ ਚ ਤੁਹਾਨੂੰ ਸਾਢੇ ਤਿੰਨ ਸੌ ਦਾ ਮਿਲ ਜਾਣਾ,
ਆਹ ਦੇਖੋ ਜੀ। ਇਹ ਕਢਾਈ ਵਾਲੇ ਵੀ ਸੂਟ ਇਹਦੇ ਵਿੱਚ ਹੈਗੇ ਆ।
ਹਜ਼ਾਰ ਦਾ ਕਿਸੇ ਨੇ ਲੈਣਾ।
ਵੱਖਰੇ ਵੱਖਰੇ ਕਲਰ ਆ।
ਠੀਕ ਆ ਜੀ, ਅਲੱਗ-ਅਲੱਗ ਕੰਪਨੀਆਂ ਦੇ।
ਦੇਖੋ, ਜਿਹੜੇ ਸਿਆਣਿਆਂ ਦੇ ਪਾਉਣ ਵਾਲੇ ਵੀ ਹੈਗੇ ਆ, ਤੁਸੀਂ ਦੇਖ ਸਕਦੇ ਆ। ਆਹ ਨੌਜਵਾਨ ਬੀਬੀਆਂ ਦੇ ਪਾਉਣ ਵਾਲੇ ਕਲਰ ਆ ਬਹੁਤ ਬੜੀ। ਨਾਂ ਵੀ ਲਵਲੀ ਦਾ, ਰੰਗ ਵੀ ਲਵਲੀ ਆ।
ਰੰਗ ਵੀ ਲਵਲੀ ਆ ਜੀ, ਪਿਆਰੇ ਪਿਆਰੇ ਰੰਗ ਲਵਲੀ। ਜਿਹੜੇ ਰੰਗ ਨਾ ਪਿਆਰੇ ਪਿਆਰੇ ਆ, ਉਹ ਤੁਹਾਨੂੰ ਸਾਰੇ ਇੱਥੋਂ ਮਿਲ ਜਾਣੇ ਆ। ਟੈਨਸ਼ਨ ਲੈਣ ਦੀ ਲੋੜ ਨਹੀਂ। ਕਿਸੇ ਦੇ ਘਰ ਵਿਆਹ ਸ਼ਾਦੀਆਂ ਪਾਰਟੀਆਂ ਹੈਗੀਆਂ ਆ ਤੇ ਤੁਸੀਂ ਸਾਡੇ ਕੋਲ ਆ ਸਕਦੇ ਆ ਤੇ ਝੋਲੇ ਭਰ ਭਰ ਸਾਡੇ ਕੋਲ ਲਿਜਾ ਸਕਦੇ ਆ।
ਠੀਕ ਆ, ਠੀਕ।
ਡਿਸਕਾਊਂਟ ਜਿਹੜਾ ਚੱਲ ਰਿਹਾ ਆ ਤੇ ਤੁਸੀਂ ਆ ਕੇ ਲਿਜਾ ਸਕਦੇ ਆ ਜੀ।
ਆਹ ਬਹੁਤ ਵਧੀਆ ਵਧੀਆ ਰੰਗ ਹੈ ਜੀ। ਮੈਂ ਸਾਰੇ ਕਸਟਮਰ ਨੂੰ ਬੇਨਤੀ ਕਰਦਾ, ਜਿੰਨੇ ਵੀ ਮੇਰੇ ਫਾਲੋਅਰ ਆ, ਤੁਸੀਂ ਆ ਮੇਰਾ ਨਾਂ ਲੈ ਦਿਓ ਆ ਕੇ, ਖਾਨਪੁਰ ਨੇੜੇ ਮਾਹਿਲਪੁਰ ਜੇਜੋਂ ਰੋਡ, ਆਪਣੇ ਮਨਪਸੰਦ ਦੇ ਕੱਪੜੇ ਲਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡੀ ਤਸੱਲੀ ਹੋ ਗਈ ਹੁਣ ਕਿ ਨਹੀਂ ਹੋਈ ਆ?
ਹੋ ਗਏ। ਮੈਂ ਤਾਂ ਮੈਂ ਤਾਂ ਆਪ ਬੜਾ ਬੈਗ ਭਰ ਕੇ ਲਿਜਾਣਾ।
ਬਸ ਕਸਟਮਰਾਂ ਨੂੰ ਦੱਸ ਦਿਓ। ਬਸ ਠੀਕ ਆ, ਕਸਟਮਰਾਂ ਨੂੰ ਦੱਸ ਦਿਓ ਕਿ ਚੈਨਲ ਸਾਡੇ ਨੂੰ ਫੋਲੋ ਕਰ ਲਓ।
ਹਾਂ। ਸਾਡੇ ਚੈਨਲ ਨੂੰ ਫੋਲੋ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਤੋਂ। ਮੇਰਾ ਮੋਬਾਈਲ ਨੰਬਰ ਹੈਗਾ ਨੌਂ ਅੱਠ ਪੰਜ ਪੰਜ ਸੱਤ ਇੱਕ ਨੌਂ ਅੱਠ ਇੱਕ ਛੇ, ਅਠਾਨਵੇਂ ਪੰਜ ਸਤਵੰਜਾ ਉੱਨੀ ਅੱਠ ਸੌ ਸੋਲਾਂ। Thank you, thank you.
ਕਸਟਮਰਾਂ ਦੇ ਮਾਰ ਦਿਓ ਇੱਕ ਵਾਰੀ ਤੇ ਉਸ ਤੋਂ ਬਾਅਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।